ਹਾਂਜੀ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ, Harkirat Punjabi cooking channel ਤੇ welcome ਆ ਜੀ। ਤੇ ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਬਹੁਤ ਵਧੀਆ ਵਾਂ। ਅੱਜ ਮੈਂ ਤੁਹਾਡੇ ਨਾਲ spicey ਪਨੀਰ ਦੀ ਰੈਸਪੀ ਸ਼ੇਅਰ ਕਰਨ ਲੱਗੀ ਹਾਂ। ਤੇ ਜੇ ਤੁਹਾਨੂੰ ਇਹ ਮੇਰੀ ਰੈਸਪੀ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਮੇਰੇ ਚੈਨਲ ਨੂੰ ਜ਼ਰੂਰ ਕਰਿਓ। ਤੇ ਆਓ ਮੈਂ ਤੁਹਾਨੂੰ ਦੱਸਦੀ ਅਸੀਂ ਇਹ ਪਨੀਰ ਕਿੱਦਾਂ ਤਿਆਰ ਕੀਤਾ ਵਾ। ਅੱਜ ਜਿਹੜਾ ਦੁੱਧ ਸੀ, ਗਰਮੀ ਜ਼ਿਆਦਾ ਹੋਣ ਕਰਕੇ ਦੁੱਧ ਖਰਾਬ ਹੋ ਗਿਆ ਸੀ ਤੇ ਐਟ ਅ ਟਾਈਮ ਤੇ ਸਾਨੂੰ ਪਨੀਰ ਬਾਰੇ ਕਿ ਪਨੀਰ ਆਪਾਂ ਤਿਆਰ ਕਰ ਲੈਂਦੇ ਹਾਂ, ਪਨੀਰ ਬਣਾਉਣ ਬਾਰੇ ਸੋਚ ਲਿਆ। ਤੇ ਕਿਸ ਤਰ੍ਹਾਂ ਅਸੀਂ ਪਨੀਰ ਤਿਆਰ ਕੀਤਾ ਉਹ ਤੁਹਾਨੂੰ ਮੈਂ ਦੱਸਦੀ ਹਾਂ। ਸਭ ਤੋਂ ਪਹਿਲਾਂ ਅਸੀਂ ਜਿਹੜਾ ਦੁੱਧ ਸੀ ਉਹਨੂੰ ਬੋਇਲ ਹੋਣ ਤੋਂ ਬਾਅਦ ਜਿਹੜਾ ਉਹਦਾ ਪਾਣੀ ਸੀ ਦੁੱਧ ਦਾ ਅਲੱਗ ਹੋ ਗਿਆ ਤੇ ਜਿਹੜਾ ਪਨੀਰ ਸਾਡਾ ਸੈਪਰੇਟ ਹੋ ਗਿਆ ਵਾ। ਤੇ ਇਹਨੂੰ ਮੈਂ ਪਾਣੀ 'ਚ ਚੰਗੀ ਤਰ੍ਹਾਂ ਡਰੇਨ ਕਰ ਲਿਆ ਵਾ, ਯਾਨੀ ਵੋਸ਼ ਕਰ ਲਿਆ ਵਾ, ਤਾਂ ਕਿ ਇਹਦੇ ਵਿੱਚ ਜਿਹੜਾ ਸਿਰਕੇ ਦੀ ਸਮੈਲ ਬਿਲਕੁਲ ਨਾ ਆਵੇ। ਮੈਂ ਸਿਰਕੇ ਦਾ ਯੂਜ਼ ਕੀਤਾ ਸੀ ਬਾਅਦ ਚੋਂ। ਇੱਕ ਦੋ ਪਾਣੀ ਨਾਲ ਅਸੀਂ ਚੰਗੀ ਤਰ੍ਹਾਂ ਇਹਨੂੰ ਧੋ ਲਾਂਗੇ ਕਿ ਖਟਾਸ ਬਿਲਕੁਲ ਨਾ ਰਵੇ। ਇਸ ਤੋਂ ਬਾਅਦ ਅਸੀਂ ਤਵੇ ਉੱਤੇ ਰੋਸਟ ਕਰਨ ਲੱਗੇ ਆ ਥੋੜ੍ਹਾ ਜਿਹਾ ਜੀਰਾ, ਅੱਧੇ ਚਮਚ ਤੋਂ ਵੀ ਘੱਟ, 7-8 ਕਾਲੀ ਮਿਰਚ ਤੇ ਅੱਧੇ ਚਮਚ ਤੋਂ ਵੀ ਘੱਟ ਅਸੀਂ ਧਨੀਆ ਲਿਆ ਵਾ ਸੁੱਕਾ। ਇਹਨਾਂ ਨੂੰ ਹਲਕਾ ਜਿਹਾ ਰੋਸਟ ਕਰਾਂਗੇ ਅਸੀਂ, ਜ਼ਿਆਦਾ ਨਹੀਂ। ਤੇ ਜਦੋਂ ਲਾਈਟ ਬਰਾਊਨ ਹੋ ਗਿਆ ਤੇ ਫਿਰ ਅਸੀਂ ਇਹਨੂੰ ਇੱਕ ਕੱਪੜੇ ਦੇ ਵਿੱਚ ਮੇਕੀ ਕੁੱਟ ਲਿਆ ਡੰਡੇ ਦੀ ਹੈਲਪ ਨਾਲ, ਸਿੰਪਲ ਤਰੀਕੇ ਨਾਲ। ਤੇ ਜ਼ਿਆਦਾ ਫਾਈਨ ਪੇਸਟ ਨਹੀਂ ਤਿਆਰ ਕੀਤਾ ਸੀ, ਸਿੰਪਲ ਜਿਹਾ ਬਣਾਇਆ ਵਾ। ਤੇ ਇਹਦੇ ਪਨੀਰ ਵਿੱਚ ਲੱਗਿਆ ਸੀ ਐਡ ਕਰਨ, ਇਹਦੇ ਵਿੱਚੋਂ ਪਾਣੀ ਸਾਰਾ ਡਰੇਨ ਹੋ ਗਿਆ ਵਾ। ਇੱਕ ਅਸੀਂ ਲਾਲ ਮਿਰਚ ਐਡ ਕੀਤੀ ਆ ਥੋੜ੍ਹੀ ਜਿਹੀ ਤੇ ਥੋੜ੍ਹਾ ਜਿਹਾ ਜਿਹੜਾ ਪੇਸਟ ਅਸੀਂ ਉਹਦਾ ਮਸਾਲੇ ਦਾ ਬਣਾਇਆ ਸੀ ਦਰਦਰਾ, ਉਹ ਐਡ ਕੀਤਾ ਵਾ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਇੱਕ ਪੋਟਲੀ ਜਿਹੀ ਬਣਾ ਦਿੱਤੀ ਅਸੀਂ। ਤੇ ਹੁਣ ਇਸ ਪੋਟਲੀ 'ਤੇ ਆਪਾਂ ਕੋਈ ਵੀ ਹੈਵੀ weight ਰੱਖ ਸਕਦੇ ਹਾਂ। ਤੇ ਮੈਂ ਚਕਲੇ ਦਾ ਯੂਜ਼ ਕੀਤਾ ਹੋਇਆ ਵਾ। ਇਹਦੇ ਨਾਲ ਇਹ ਹੋਏਗਾ ਕਿ ਜਿਹੜਾ ਪਨੀਰ ਵਿੱਚ ਥੋੜ੍ਹਾ ਬਹੁਤਾ ਪਾਣੀ ਰਹਿ ਗਿਆ ਵਾ ਉਹ ਵੀ ਸਾਰਾ ਡਰੇਨ ਹੋ ਜਾਏਗਾ। ਆ ਦੇਖੋ, ਤੇ ਇੱਕ ਘੰਟੇ ਬਾਅਦ ਸਾਡਾ ਜਿਹੜਾ ਪਾਣੀ ਸੀ ਪੂਰਾ ਡਰੇਨ ਹੋ ਚੁੱਕਿਆ ਵਾ, ਪਨੀਰ ਸਾਡਾ ਸੈੱਟ ਸੀ। ਤੇ ਆਪਾਂ ਚੈੱਕ ਕਰਦੇ ਹਾਂ। ਆ ਦੇਖੋ, ਪਲੇਟ ਵਿੱਚ ਮੈਂ ਕੱਢ ਕੇ ਦਿਖਾਨੀ ਆ ਤੁਹਾਨੂੰ, ਜਿਹੜਾ ਪਨੀਰ ਆਪਣਾ ਪੂਰਾ ਸੈੱਟ ਹੋ ਗਿਆ ਵਾ, ਪਾਣੀ ਯਾਨੀ ਪੂਰਾ ਨਿਕਲ ਗਿਆ ਹੋਇਆ, ਪਨੀਰ ਵਿੱਚ ਬਿਲਕੁਲ ਪਾਣੀ ਨਹੀਂ ਹੈਗਾ। ਤੇ ਸਾਰੇ ਮਸਾਲੇ ਦੀ ਕੋਟਿੰਗ ਦੇਖੋ ਕਿੰਨੀ ਵਧੀਆ ਲੱਗਦੀ ਪਈ ਹੈ ਉੱਪਰ। ਤੇ ਹੁਣ ਇਸ ਨੂੰ ਆਪਾਂ ਪੂਰੀ ਤਰ੍ਹਾਂ ਸੈੱਟ ਕਰਨ ਲਈ ਕਿ ਇਹ ਨਰਮ ਨਰਮ ਆ, ਟੁੱਟੇ ਨਾ, ਤੇ ਆਪਾਂ ਫਰਿੱਜ ਵਿੱਚ ਸਟੋਰ ਕਰਾਂਗੇ। 1-2 ਘੰਟੇ ਲਈ ਇਹਨੂੰ ਸਟੋਰ ਕਰਾਂਗੇ ਤਾਂ ਕਿ ਇਹ ਪੂਰੀ ਤਰ੍ਹਾਂ ਸੈੱਟ ਹੋ ਜੇ। ਜਦੋਂ ਅਸੀਂ ਇਹਦੀ ਕਟਿੰਗ ਕਰਾਂਗੇ ਤੇ ਪਨੀਰ ਸਾਡਾ ਟੁੱਟੇ ਨਾ ਜਲਦੀ। ਤੇ ਆ ਦੇਖੋ ਜੀ, 2 ਘੰਟੇ ਬਾਅਦ ਪਨੀਰ ਸਾਡਾ ਬਿਲਕੁਲ ਸੈੱਟ ਆ। ਤੇ ਮੈਂ ਤੁਹਾਨੂੰ ਕਟਿੰਗ ਕਰਕੇ ਦਿਖਾਨੀ ਆ ਕਿ ਇਹਦੇ ਜਿਹੜੇ spicey ਆ, ਇਹਦੀ ਲੁੱਕ ਕਟਿੰਗ ਕਰਨ ਤੇ ਕਿੱਦਾਂ ਦੀ ਦਿਖਦੀ ਪਈ ਆ। ਇਹਦੇ ਵਿੱਚ ਮੈਂ ਨਮਕ ਦਾ ਬਿਲਕੁਲ ਯੂਜ਼ ਨਹੀਂ ਕੀਤਾ ਕਿਉਂਕਿ ਮੈਂ ਇਹਨੂੰ 1-2 ਦਿਨ ਤੱਕ ਸਟੋਰ ਕਰਨਾ ਸੀ। ਤੇ ਜੇ ਤੁਸੀਂ ਉਸੇ ਟਾਈਮ ਕੁਛ ਬਣਾਉਣ ਬਾਰੇ ਸੋਚਦੇ ਪਏ ਹੋ ਤੇ ਤੁਸੀਂ ਨਮਕ ਐਡ ਕਰ ਲਓ, ਨਹੀਂ ਤਾਂ ਨਮਕ ਨੂੰ ਅਵੋਇਡ ਕਰ ਲਿਓ।
ਆ ਦੇਖੋ ਜੀ, ਇਹਦੇ ਵਿੱਚ ਜਿਹੜੇ spicey ਅਸੀਂ ਐਡ ਕੀਤੇ ਸੀ, ਕਿੰਨੇ ਵਧੀਆ ਤਰੀਕੇ ਨਾਲ ਵਿੱਚ ਸੈੱਟ ਹੋਇਆ ਵਾ ਪਨੀਰ ਦੇ। ਤੇ ਤੁਹਾਨੂੰ ਪਤਾ ਪਨੀਰ ਵਿੱਚ ਜਿਵੇਂ ਪ੍ਰੋਟੀਨ ਦੀ ਮਾਤਰਾ ਕਾਫੀ ਹੁੰਦੀ ਆ, ਤੁਸੀਂ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਵੀ ਕਾਲਾ ਨਮਕ ਜਿਹੜਾ ਲਗਾ ਕੇ ਦੇ ਸਕਦੇ ਹੋ ਖਾਣ ਲਈ। ਤੇ ਮੈਂ ਤੁਹਾਡੇ ਲਈ ਇਸੇ ਪਨੀਰ ਨਾਲ ਕੋਈ ਨਾ ਕੋਈ ਰੈਸਪੀ ਜਲਦੀ ਅਗਲੇ ਵਲੋਗ ਵਿੱਚ ਲੈ ਕੇ ਆਵਾਂਗੀ।